ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ। ਇੱਕ ਤੁਹਾਨੂੰ ਮੋਹਰਾ ਨਸਲ ਦਾ ਨਗੀਨਾ ਦਿਖਾਵਾਂਗੇ, ਦਿਖਾਵਾਂਗੇ ਵੀ ਪੂਰਾ ਟੌਪ ਦਾ। ਗੱਲਬਾਤ ਬਾਈ ਜੀ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਬਾਈ ਸਤਿ ਸ਼੍ਰੀ ਅਕਾਲ ਬੂਟੇ। ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਜੀ।
ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, ਸੱਤ ਕਿਲੋਮੀਟਰ ਤਪਾ ਸ਼ਹਿਰ ਹੈ ਜੀ।
ਚੰਗਾ ਚੱਲੀ ਜਾਂਦਾ ਵੀਰੇ ਕੰਮ ਕਾਰ?
ਕੰਮ ਵਧੀਆ ਬਾਈ।
ਓਕੇ, ਤੇ ਵੀਰੇ ਅੱਜ ਫਿਰ ਝੋਟੀ ਦਿਖਾਉਣੀ ਆ, ਦਿਖਾਉਣੀ ਵੀ ਨਗੀਨੀ?
ਨਗੀਨਾ ਹੀ ਆ ਬਾਈ, ਮਗਰ ਵੀ ਬੱਚਾ ਬਹੁਤ ਚੰਗਾ, ਮਗਰ ਵੀ ਕੱਟੀ ਆ, ਮਗਰ ਕੱਟੀ ਆ ਗਈ ਬਾਈ।
ਓਕੇ, ਕੱਟੀ ਹੈਗੀ ਮਗਰ? ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ?
ਇਹ ਬਾਈ ਪਰਸੋਂ ਸੂਈ ਆ ਬੂਟੇ, ਮੂੰਹੋਂ ਚਾਰ ਦੰਦ ਆ, ਪਲੂਣ ਝੋਟੀ ਆ।
ਪਲੂਣ ਆ ਜੀ, ਸਿੰਗ ਕਰੋ ਚੈੱਕ ਕੱਲਾ ਨਾ, ਚੂੜੀ ਵਾਲਾ ਰਿੰਗ ਸਿੰਗ ਜੇ ਆਪਾਂ ਗੱਲ ਕਰ ਲਈਏ ਮੱਥਾ ਬਾਕੀ ਦਾ ਹਨਾ ਬਰੀਕ ਜਮਾ ਓਕੇ, ਤੇ ਚਾਰ ਦੰਦ ਆ ਗਈ ਵੀਰੇ।
ਹਾਂ, ਤੇ ਮੱਥਾ ਦਿਖਾ ਬਾਈ ਕਿੱਡਾ ਚੌੜਾ ਝੋਟੀ ਦਾ, ਬਰੀਕੀ ਵਾਲੀ ਆ ਬਾਈ। ਹਾਂ, ਤੇ ਬਾਕੀ ਬਾਈ ਬੂਟੇ ਜਿਵੇਂ ਪਹਿਲਾਂ ਆਣਾ ਠੰਡੀ ਲੈ, ਅੱਜ ਵੀ ਬੈਠੀ ਥੱਲੇ ਜੇ ਬੱਚਾ ਬਹਿ ਜੇ ਬਾਈ ਲੈ, ਲੈ ਨਾ ਬਾਈ ਨਾ,
ਹੂੰ, ਕੋਈ ਚੱਕਰ ਹੀ ਨਹੀਂ, ਕੈਮਰੇ ਤੋਂ ਨਹੀਂ ਜਾਗਦੀ। ਓਕੇ ਜੀ, ਲਿਆਓ ਫਿਰ ਇਹਨੂੰ ਬਾਹਰ ਨੂੰ ਤੋਰਾ ਤਰਾ ਕਰਾ ਕੇ ਚੈੱਕ। ਤੇ ਅੱਜ ਤਾਂ ਫਿਰ ਮੇਲਾ ਲੁੱਟਣ ਵਾਲਾ ਕੰਮ ਹੀ ਆ, ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ ਹਨਾ।
ਮੇਲਾ ਲੁੱਟਣ ਵਾਲਾ ਕੰਮ ਆ ਬਾਈ, ਇਹਦਾ ਲੈ ਗਿਆ ਤੇ ਰਹਿ ਗਿਆ ਰਹਿ ਗਿਆ ਬਾਈ।
ਠੀਕ ਹੈ ਵੀਰੇ, ਆਹ ਦੇਖੋ ਜੀ।
ਨਾ ਤਾਂ ਥਣ ਇਹੋ ਜਿਹਾ ਲੱਗੇ ਬਾਈ ਤੇ ਨਾ ਸਿੰਗ ਲੱਗੇ ਝੋਟੀ ਨੂੰ ਇਹੋ ਜਿਹਾ।
ਹੂੰ, ਇਧਰ ਨੂੰ ਲੈ ਚੱਲੋ। ਕੁਆਲਿਟੀ ਕਰੋ ਚੈੱਕ, ਇੱਕ ਨੰਬਰ, ਫੇਸ ਚੰਗਾ ਤੇ ਕੱਦ ਕਾਠ ਵੀ ਪਹਿਲਣ ਦੇ ਹਿਸਾਬ ਨਾਲ ਪੂਰਾ ਚੰਗਾ ਹਨਾ।
ਹਾਂ ਬਾਈ, ਮੂੰਹੋਂ ਵੀ ਚੌਗੀ ਆ ਜੇ,
ਮੂੰਹੋਂ ਚੌਗੀ ਤੇ ਥਣ ਲੇਵੇ ਦੀ ਬੜੀ ਸਾਫ਼ ਆ ਜੀ।
ਥਾਣ ਲਈ ਤੇ ਪੂਰੇ ਬਾਈ। ਬਾਕੀ ਹੋਰ ਸਿਫਤਾਂ ਕੱਟੀ ਦੀ ਲੈ
ਲਓ ਆਹ ਦੇਖੋ ਜੀ, ਇਹ ਤਾਂ ਕਮਾਲ ਆ ਯਾਰ ਵੀਰੇ ਹਨਾ।
ਲੈ
ਐਦੂ ਤਸੱਲੀਆਂ ਕੀ ਹੋਣਗੀਆਂ, ਪਹਿਲਣ ਕੱਟੀ ਹੋਵੇ ਤੇ ਵਿਹੜੇ 'ਚ ਖੜਾ ਕੇ ਧਾਰਾ ਮਾਰ ਦਈਏ ਹਨਾ। ਬਸ ਵੀਰੇ ਉੱਥੇ ਜਾ ਕੇ ਮਾਰ ਦਿਆਂਗੇ, ਇੱਥੇ ਹੀ ਮਾਰ ਦਿਓ, ਜਲਦ ਤੋਂ ਉੱਥੇ ਲੈ ਚਲੋ, ਕੋਈ ਚੱਕਰ ਨਹੀਂ।
ਲੈ।
ਬੱਚਾ ਵੀ ਉਹ ਕਮਾਲ ਹੈ, ਇਹਨੇ ਕਹਿਣਾ ਕੀ ਆ ਹਨਾ।
ਹਾਂ ਕਹਿਣਾ ਬਾਈ ਇਹਨੇ ਕੀ, ਕੁਛ ਵੀ ਨਹੀਂ ਕਹਿਣਾ।
ਹੂੰ, ਆਹ ਦੇਖੋ ਜੀ, ਤੇ ਕੁਆਲਿਟੀ ਵੀ ਨਾ ਸੌ ਪੀਸ ਆਪਾਂ ਇਹਨੂੰ ਕਹਿ ਸਕਦੇ ਆਂਗੇ। ਆਹ ਦੇਖੋ, ਹੂੰ, ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ ਆਈ, ਨੇੜ ਤੋਂ ਕਰਾਵਾਂਗੇ ਚੈੱਕ।
ਹਾਂ
ਆਹ ਦੇਖੋ ਜੀ, ਤੇ ਮਗਰ ਵੀ ਕੱਟੀ ਤੇ ਆਪ ਵੀ ਕੱਟੀ ਹਨਾ, ਦੋਨੇ ਚੀਜ਼ਾਂ ਕੱਟ ਗਈਆਂ।
ਹਾਂ, ਆਪ ਵੀ ਕੱਟੀ ਆ ਬਾਈ, ਮਗਰ ਵੀ ਕੱਟੀ ਆ। ਹਾਂ ਲੈ,
ਆਹ ਦੇਖੋ ਜੀ, ਰੇਟ ਵੀਡੀਓ ਦੇ ਵਿੱਚ ਹੀ ਹੋਊ, ਐਂਡ ਤਾਈਂ ਬਣੇ ਰਹੋ, ਵੀਡੀਓ ਨੂੰ ਛੱਡ ਕੇ ਨਾ ਜਾਏ, ਸਕਿਪ ਨਾ ਕਰਿਓ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਵੀਰੇ ਹਨਾ ਸਿਫਤ ਨਹੀਂ ਇਹਦੀ, ਜਿੰਨੀ ਕਰ ਦਈਏ ਉਨੀ ਥੋੜੀ ਆ ਹਨਾ।
ਮੈਂ ਕਿਹਾ ਉਨੀ ਥੋੜੀ ਆ ਬਾਈ,
ਆਹ ਦੇਖੋ ਜੀ, ਚਾਰੇ ਥਣ ਨਿਕੜਵੇਂ ਪੂਰੇ ਗੈਪ ਦੇ ਉੱਤੇ ਲੱਗੇ ਵੇ ਆ ਤੇ ਥਣ ਸਿੱਟਿਆ ਚੋ ਕੱਟੀ ਨੇ, ਇੱਕ ਨੰਬਰ ਹਨਾ।
ਨਗੀਨਾ ਵੇ ਬੂਟੇ ਨਗੀਨਾ।
ਰੇਟ ਵੀ ਬਾਈ ਨੇ ਕੋਈ ਡੇਢ ਡੂਢ ਨਹੀਂ ਇਹਦਾ ਕਰਨਾ।
ਨਾ ਬਾਈ ਨਾ, ਲੈ ਹੁਣ ਆ ਜਾ ਬਾਈ, ਲੈ
ਆਹ ਦੇਖੋ ਜੀ,
ਗੁੱਤੀਆਂ ਕਰਦੀ ਆ।
ਓਕੇ ਓਕੇ ਓਕੇ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਮੈਂ ਕਿਹਾ ਓਕੇ ਵੀਰੇ ਹਨਾ।
ਹਾਂ,
ਥਣ ਇਧਰ ਨੂੰ ਕਰਿਓ ਥਣ ਲੇਵਾ, ਹੁਣ ਪਸਮਾ ਚਾਹੀਦੀ ਤੋਰ ਹੀ ਦੇ ਮੜੀ ਯਾਰ, ਤੋਰ ਦੇ ਵੀਰੇ, ਕਿਸੇ ਭੈਣ ਭਰਾ ਨੇ ਆਨਲਾਈਨ ਮੰਗਾਉਣੀ ਹੋਈ ਸੌਖਾ ਹੋ ਜੂ ਨਾ
ਤੋੜ ਦਿੰਨੇ ਬਾਈ। ਬਾਈ ਕਿਸੇ ਗੱਲੋਂ ਆਨਲਾਈਨ ਮੰਗਾ ਲੈ, ਕਿਸੇ ਗੱਲੋਂ ਘਾਟ ਨਹੀਂ ਕੱਟੀ ਦੀ।
ਹੁਣ ਫਿਰ ਬੌਲਾ ਕਿੰਨਾ ਇਹ ਪੁੱਛਣਾ ਭੁੱਲ ਗਏ,
ਬੋਲਾ ਤਾਂ ਬਾਈ ਹੁਣ ਹੋਊਗਾ ਦਸ ਕਿਲੋ, ਅਗਲਾ ਨੌ ਮੰਨ ਲੈ।
ਕੋਈ ਸ਼ੱਕ ਹੀ ਨਹੀਂ ਨੌਜ ਦਾ।
ਮੈਂ ਕਿਹਾ ਬਾਈ ਨੌ ਚ ਤਾਂ ਗਾਰੰਟੀ ਵੀ ਲੈ ਜਾਵਾਂ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਜੇ ਆਪਾਂ ਗੱਲ ਕਰ ਲਈਏ ਨਾ, ਜੇ ਮੰਡੀ 'ਚ ਕੱਟੀ ਜਾਵੜੇ ਤੇ ਮੇਲਾ ਮਗਰ ਲੱਗ ਹਨਾ।
ਡੇਢ ਦੀ ਆ ਬਾਈ।
ਹੂੰ, ਆਹ ਦੇਖੋ ਜੀ, ਤੇ ਬਾਈ ਨੇ ਡੇਢ ਨਹੀਂ ਮੰਗਣਾ, ਜਮਾਂ ਜਾਇਜ਼ ਰੇਟ ਕਰਨਾ ਇਹਦਾ ਅੱਜ, ਕੱਟੀ ਜਿੰਨੇ ਦੀ ਮਰਜ਼ੀ। ਆਹ ਦੇਖੋ ਜੀ, ਕਰੋ ਸਿੰਗ ਚੈੱਕ, ਇੱਕ ਨੰਬਰ। ਧਾਰਾਂ ਧੂਰਾਂ ਤੁਹਾਨੂੰ ਪ੍ਰੋਪਰ ਸਾਰੀਆਂ ਚੈੱਕ ਕਰਾਤੀਆਂ ਜੀ, ਕੋਈ ਡਰ ਵਾਲੀ ਗੱਲ ਨਹੀਂ। ਬਾਈ ਕਹਿੰਦਾ ਭਾਵੇਂ ਤੁਸੀਂ ਦੋ ਟਾਈਮ ਆਇਓ ਤੇ ਆਪਦਾ ਚੋ ਕੇ ਲੈ ਕੇ ਜਾਇਓ ਤਸੱਲੀ ਕਰਕੇ।
ਤਸੱਲੀ ਕਰਕੇ ਲੈ ਜਾ ਬਾਈ, ਚਾਹੇ ਬੰਦਾ ਆਪਾਂ ਨੂੰ ਕੋਈ ਵਹਿਮ ਨਹੀਂ ਬੁੱਢੇ ਕਿੰਨੇ ਵੀਡੀਓ ਬਣੇ, ਕਿਸੇ ਚੀਜ਼ ਦਾ ਲਾਂਭਾ ਨਹੀਂ ਆਪਣਾ ਆਉਂਦਾ ਹੁੰਦਾ।
ਓਕੇ, ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਇਹੋ ਜੀ ਕੋਈ ਗੱਲ ਨਹੀਂ, ਚੰਗੀ ਹੈ ਜੀ।
ਹਾਂ ਲੈ ਹੁਣ ਦਿਖਾ ਲੈ।
ਆਹ ਦੇਖੋ, ਥਣ ਲੇਵਾ ਕਰੋ ਚੈੱਕ, ਕਿਉਂਕਿ ਦਿਖਾਉਣ ਵਾਲੀ ਚੀਜ਼ ਸੀ, ਦੋ ਮਿੰਟ ਆਪਾਂ ਵੱਧ ਲਾਤੇ ਹੈਗੇ।
ਹਾਂ
ਤੇ ਵੀਰੇ ਹੁਣ ਦੱਸੋ ਇਹਦੀ ਪ੍ਰਾਈਸ ਦੱਸੋ ਇਹਦਾ ਕੀ ਆ,
ਇਹਦਾ ਬਾਈ ਇੱਕ ਚਾਲੀ ਨੇ, ਇੱਕ ਪੰਤਾਲੀ ਨੇ, ਇੱਕ ਤੀਹ ਦੀ ਕੱਟੀ ਦੇ ਦਿਆਂਗੇ, ਕਰ ਦਿਆਂਗੇ ਬਾਈ, ਖੁੱਲਾ ਕਰ ਦਿਆਂਗੇ ਯਾਰ।
ਉਹ ਚੋਂ ਵੀ ਮਾਨਤਾਨ ਹੋ ਜਾ ਬਾਈ। ਜਮਾ ਜਾਇਜ਼ ਰੇਟ ਆ ਜੀ, ਵੀਡੀਓ ਦੇਖਣਾ ਹੈ ਭੈਣ ਭਰਾਵਾਂ ਨੂੰ ਕਹਿ ਰਿਹਾ।
ਕਰਦੀ ਵੀ ਜੱਜਮੈਂਟ ਕਰਾ ਦੇ ਬਾਈ, ਕੋਈ ਛੋਟੀ ਨਾ ਮੰਨ ਕੇ ਆਵੇ।
ਨਹੀਂ ਨਹੀਂ, ਛੋਟੀ ਨਹੀਂ ਹੈਗੀ, ਬੋਲ ਦੇਣਾ ਆਪਾਂ ਸਾਰਾ ਕੁਝ ਬੋਲ ਦੇਣਾ ਵੀਰੇ, ਛੋਟੀ ਹੋਈ ਛੋਟੀ ਬੋਲ ਦੇਣਾ।
ਹਾਂ ਹਾਂ
ਓਕੇ ਜੀ। ਤੇ ਵੀਰੇ ਇੱਕ ਤੀਹ ਦੇ ਵਿੱਚੋਂ ਤੁਹਾਡਾ ਮਾਨਤਾਨ ਹੋਣਾ, ਚੰਗੀ ਕੱਟੀ ਹੈ ਜੀ।
ਇੱਕ ਤੀਹ ਚ ਮਾਨਦਾਨ ਬਾਈ।
ਨੰਬਰ ਬੋਲੋ ਜੀ ਫੇਰ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪਿੰਡ
ਦੁੱਧ ਬਾਈ ਬਾਰਾਂ ਕਿਲੋ ਦੇਣਾ ਕੱਟੀ ਨੇ, ਖੁੱਲਾ ਠੰਡਾ।
ਹਾਂ ਨਹੀਂ ਦੇਣਾ ਦੇਣਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ।
ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।